ਪਿਛਲੇ ਦਿਨੀ ਸਮਰਾਲਾ ਤਹਿਸੀਲ ਦੇ ਵਿੱਚ ਹੰਗਾਮਾ ਕੀਤਾ ਗਿਆ ਸੀ। ਮਾਮਲਾ ਜ਼ਮੀਨ ਦੇ ਇੰਤਕਾਲ ਦਾ ਸੀ, ਜਿੱਥੇ ਇੱਕ ਪਰਿਵਾਰ ਵੱਲੋਂ ਪਟਵਾਰੀ ਨੇ ਸੱਤ ਲੱਖ ਰੁਪਏ ਦੀ ਰਿਸ਼ਵਤ ਵਜੋਂ ਮੰਗ ਕੀਤੀ ਸੀ। ਉੱਥੇ ਹੀ ਪਟਵਾਰੀਆਂ ਵੱਲੋਂ ਵੀ ਧਰਨਾ ਦੇ ਦਿੱਤਾ ਗਿਆ ਸੀ। ਉੱਥੇ ਹੀ ਪਟਵਾਰ ਯੂਨੀਅਨ ਦੇ ਪ੍ਰਧਾਨ ਨੇ ਪਟਵਾਰੀ ਤੇ ਲੱਗੇ ਹੋਏ ਸਾਰੇ ਹੀ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ। ਪਟਵਾਰ ਯੂਨੀਅਨ ਦੇ ਪ੍ਰਧਾਨ ਰੁਪਿੰਦਰ ਸਿੰਘ ਨੇ ਕਿਹਾ ਹੈ ਕਿ ਦੋ ਦਿਨ ਪਹਿਲਾਂ ਸਮਰਾਲਾ ਤਹਿਸੀਲ ਕੰਪਲੈਕਸ ਵਿੱਚ ਕੁਝ ਵਿਅਕਤੀਆਂ ਵੱਲੋਂ ਹੰਗਾਮਾ ਕੀਤਾ ਗਿਆ ਸੀ, ਜਿਸ ਵਿੱਚ ਸਾਡੇ ਪਟਵਾਰੀ ਚਮਨ ਲਾਲ ਵੱਲੋਂ ਸੱਤ ਲੱਖ ਰੁਪਏ ਦੀ ਰਿਸ਼ਵਤ ਲੈਣ ਦਾ ਦੋਸ਼ ਵੀ ਲਗਾਇਆ ਗਿਆ ਸੀ, ਜੋ ਕਿ ਪੂਰੀ ਤਰ੍ਹਾਂ ਬੇਬੁਨਿਆਦ ਤੇ ਝੂਠਾ ਹੈ। ਪਿੰਡ ਮਾਨਕੀ ਦੇ ਡੇਰੇ ਵਿੱਚ ਪਟਵਾਰੀ ਚਮਨ ਲਾਲ ਨੇ ਸੱਤ ਕਿੱਲੇ ਜ਼ਮੀਨ ਦੇਣ ਤੋਂ ਇਨਕਾਰ ਕਰ ਦਿੱਤਾ, ਜਿਸ ਤੋਂ ਬਾਅਦ ਕੁਝ ਲੋਕਾਂ ਨੇ ਤਹਿਸੀਲ ਵਿੱਚ ਹੰਗਾਮਾ ਕੀਤਾ ਅਤੇ ਸਮੂਹਿਕ ਪਟਵਾਰ ਸੰਘ ਵੱਲੋਂ ਅਣਮਿੱਥੇ ਸਮੇਂ ਲਈ ਹੜਤਾਲ ਕੀਤੀ ਗਈ ਸੀ। ਉਹਨਾਂ ਨੇ ਕਿਹਾ ਕਿ ਜ਼ਰੂਰੀ ਸੇਵਾਵਾਂ ਜਿਵੇਂ ਜਾਤੀ ਸਰਟੀਫਿਕੇਟ, ਆਮਦਨ ਸਰਟੀਫਿਕੇਟ ਆਦਿ ਲਈ ਵੈਰੀਫਿਕੇਸ਼ਨ ਜਾਰੀ ਰਹੇਗੀ। ਪਟਵਾਰੀਆਂ ਦੀ ਹੜਤਾਲ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਆੜ੍ਹਤੀਆਂ ਵਿਰੁੱਧ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਂਦੀ।
ਕੀ ਨਾਮ ਹੈ?
ਮੇਰਾ ਨਾਮ ਅਨਮੋਲਜੋਤ ਸਿੰਘ ਆ, ਮੈਂ ਇੱਥੇ ਬਤੌਰ ਪਟਵਾਰੀ ਕੰਮ ਕਰ ਰਿਹਾ।
ਅੱਜ ਧਰਨਾ ਲਗਾਇਆ ਪਟਵਾਰੀਆਂ ਵੱਲੋਂ ਸਮਰਾਲਾ ਦੇ ਵਿੱਚ, ਕੀ ਮਾਮਲਾ ਹੈ?
ਦੇਖੋ ਜੀ, ਇੱਕ ਮਾਨਕੀ ਦੇ ਪਿੰਡ ਦੇ ਵਿੱਚ ਇੱਕ ਡੇਰੇ ਦੀ ਜ਼ਮੀਨ ਆ, ਜਿਹਦੇ ਕੁਝ ਲੋਕ ਇੰਤਕਾਲ ਚੜਾਉਣ ਲਈ ਆਏ ਸੀਗੇ। ਉਹ ਸੀਗਾ ਜੀ ਸਾਧੂ ਦਾਸ ਚੇਲਾ ਕੀ ਸੀਗਾ, ਅਨੰਤ ਰਾਮ। ਤੇ ਉਹਦੇ ਵਿੱਚ ਕੀ ਹੁੰਦਾ ਜੀ, ਜਿਹੜਾ ਚੇਲੇ ਵਾਲੀ ਜ਼ਮੀਨ ਹੁੰਦੀ ਆ, ਅੱਗੇ ਚੇਲੇ ਨੂੰ ਹੀ ਜਾਂਦੀ ਆ, ਉਹ ਉਹ ਐਜ਼ ਅ ਮੈਨੇਜਰ ਐਕਟ ਕਰਦਾ ਵਾ। ਪਰ ਜਿਹੜੇ ਉਹ ਜਿਹਦੀ ਡੈਥ ਹੋਈ ਆ ਸਾਧੂ ਦਾਸ ਦੀ, ਤੇ ਉਹਦੇ ਮੁੰਡੇ ਆ ਕੇ ਆਪਣਾ ਇੰਤਕਾਲ ਚੜਵਾਉਣ ਲਈ ਆਏ ਸੀਗੇ, ਜੋ ਕਿ ਨਹੀਂ ਹੋ ਸਕਦਾ ਹੈਗਾ। ਪਰ ਉਹਨਾਂ ਵੱਲੋਂ ਬਹੁਤ ਜ਼ਿਆਦਾ ਪ੍ਰੈਸ਼ਰ ਪਾ ਕੇ ਪਟਵਾਰੀ ਵੱਲੋਂ ਇੰਤਕਾਲ ਦਰਜ ਕਰਵਾਇਆ ਗਿਆ ਤੇ ਪਟਵਾਰੀ ਵੱਲੋਂ ਅੱਗੇ ਤਹਿਸੀਲਦਾਰ ਸਾਹਿਬ ਨੂੰ ਮਨਜ਼ੂਰੀ ਲਈ ਭੇਜਿਆ ਗਿਆ। ਪਰ ਜਿਵੇਂ ਕਿ ਐਫ ਸੀ ਆਰ ਸਾਹਿਬ ਦੇ ਹੁਕਮ ਨੇ, Punjab ਸਰਕਾਰ ਦੇ ਹੁਕਮ ਨੇ, ਉਹ ਇੰਤਕਾਲ ਸਿਰਫ ਐਫ ਸੀ ਆਰ ਹੀ ਕਰ ਸਕਦੇ ਆ, ਐਫ ਸੀ ਆਰ ਸਾਹਿਬ ਹੀ ਕਰ ਸਕਦੇ ਆ। ਇਸ ਲਈ ਤਹਿਸੀਲਦਾਰ ਸਾਹਿਬ ਵੱਲੋਂ ਨਾਮਨਜ਼ੂਰ ਕੀਤਾ ਗਿਆ। ਤੇ ਜਿਵੇਂ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਇੰਤਕਾਲ ਨਾਮਨਜ਼ੂਰ ਹੋ ਗਿਆ, ਉਹਨਾਂ ਨੇ ਆ ਕੇ ਪਟਵਾਰੀ ਨਾਲ ਗਾਲੀ ਗਲੋਚ ਕਰਨੀ ਸ਼ੁਰੂ ਕਰਤੀ ਤੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਕਿ ਅਸੀਂ ਉਹਨਾਂ ਤੇ ਇਲਜ਼ਾਮ ਲਾਏ ਕਿ ਤੁਸੀਂ ਸੱਤ ਲੱਖ ਰੁਪਏ ਮੰਗ ਕੀਤਾ ਸੀਗਾ, ਜਦ ਕਿ ਮੈਂ ਇਹ ਚੀਜ਼ ਦੀ ਗਾਰੰਟੀ ਲੈਣਾ, ਪੂਰੀ ਪਟਵਾਰੀ ਉਹਨੇ ਇਸ ਗੱਲ ਦੀ ਗਾਰੰਟੀ ਲੈਂਦੀ ਆ ਵੀ ਇੱਕ ਰੁਪਿਆ ਵੀ ਨਹੀਂ ਮੰਗਿਆ ਗਿਆ। ਜੇ ਇੱਕ ਰੁਪਿਆ ਵੀ ਮੰਗਿਆ ਗਿਆ, ਉਹਦੇ ਵਾਸਤੇ ਜ਼ਿੰਮੇਵਾਰ ਅਸੀਂ ਖੁਦ ਹੋਵਾਂਗੇ। ਇਹ ਇਹ ਮਾਮਲਾ ਸੀਗਾ। ਤੇ ਉਹਨਾਂ ਵੱਲੋਂ ਆ ਕੇ ਇਹ ਵੀ ਕਿਹਾ ਗਿਆ ਕਿ ਅਸੀਂ ਸਲਵਾਸ ਖਾ ਲਾਂਗੇ। ਇਹਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਸਾਡਾ ਸਾਡਾ ਇੰਤਕਾਲ ਮਨਜ਼ੂਰ ਕਰਾਇਆ ਜਾਵੇ, ਨਹੀਂ ਤਾਂ ਅਸੀਂ ਇੱਥੇ ਆ ਕੇ ਅ, ਹੁੱਲੜਬਾਜ਼ੀ ਵੀ ਕੀਤੀ ਗਈ, ਜਿਵੇਂ ਤੁਸੀਂ ਦੇਖਿਆ ਹੀ ਸੀਗਾ, ਉਹਦੀ ਵੀਡੀਓ ਵੀ ਆਈ ਆ। ਇਹ ਪੂਰਾ ਮਾਮਲਾ ਸੀਗਾ ਜੀ।
ਜਿਹਨਾਂ ਨੇ ਉਹ ਹੁੱਲੜਬਾਜ਼ੀ ਕੀਤੀ ਆ ਤੇ ਉਹ ਕੌਣ ਲੱਗਦੇ ਨੇ, ਮਾਲਕ ਨੇ ਜ਼ਮੀਨ ਦੇ?
ਹਾਂਜੀ। ਨਹੀਂ ਜੀ, ਉਹ ਮਾਲਕ ਨਹੀਂ ਹੈਗੇ ਜ਼ਮੀਨ ਦੇ, ਉਹ ਏਜੰਟ ਨੇ। ਉਹਨਾਂ ਅ, ਕੁਝ ਚਾਰ ਪੰਜ ਵਿਅਕਤੀ ਸੀਗੇ ਜੋ ਸੁਣਨ ਚ ਆਇਆ ਕਿ ਉਹ ਡੀਲਰ ਨੇ, ਕਿ ਉਹਨਾਂ ਨੇ ਉਹ ਜ਼ਮੀਨ ਦਾ ਸੌਦਾ ਵਗੈਰਾ ਕੀਤਾ ਹੋਇਆ ਸੀਗਾ ਅੱਗੇ। ਪਰ ਸੌਦੇ ਦੀ ਗੱਲ ਤਾਂ ਆਉਂਦੀ ਹੈ ਜੇ ਉਹ ਇੰਤਕਾਲ ਮਨਜ਼ੂਰ ਹੋਏਗਾ, ਠੀਕ ਹੈ। ਉਹ ਗਲਤ ਤਰੀਕੇ ਨਾਲ ਰਜਿਸਟਰੀ ਕਰਵਾਉਣਾ ਚਾਹੁੰਦੇ ਸੀਗੇ, ਡੇਰੇ ਦੀ ਜ਼ਮੀਨ ਹੜੱਪ ਕੇ ਅੱਗੇ ਵੇਚ ਕੇ ਪੈਸੇ ਬਣਾਉਣਾ ਚਾਹੁੰਦੇ ਸੀਗੇ।
ਡਾਕੂਮੈਂਟੇਸ਼ਨ 'ਚ ਕੋਈ ਕਮੀ ਸੀ?
ਤੇ ਡਾਕੂਮੈਂਟੇਸ਼ਨ ਵਿੱਚ ਵੀ ਕਮੀ ਸੀਗੀ। ਤੇ ਇਹਦੇ ਵਿੱਚ ਕੀ ਹੁੰਦਾ ਕਿ ਜਿਹੜੀ ਡੇਰੇ ਦੀ ਜ਼ਮੀਨ ਆ ਉਹ ਅੱਗੇ ਅ, ਚੇਲੇ ਨੂੰ ਹੀ ਜਾਂਦੀ ਆ, ਪਰ ਉਹ ਜਿਹੜੇ ਬੰਦੇ ਸੀ ਉਹ ਮੁੰਡੇ ਸੀਗੇ ਉਹਦੇ, ਜਿਹੜਾ ਅ, ਡੇਰੇ ਦਾ ਹੈੱਡ ਸੀਗਾ ਉਹਦੇ ਮੁੰਡੇ ਸੀਗੇ। ਉਹ ਚੇਲੇ ਨੂੰ ਜ਼ਮੀਨ ਜਾਣੀ ਹੁੰਦੀ ਹੈ ਪਰ ਉਹ ਮੁੰਡਿਆਂ ਨੂੰ ਨਹੀਂ ਜਾ ਸਕਦੀ ਹੈਗੀ। ਜਿਹੜੇ ਮੁੰਡੇ ਆ ਉਹ ਡੇਰੇ ਜ਼ਮੀਨ ਆਪਣੇ ਨਾਂ ਤੇ ਕਰਾ ਕੇ ਅੱਗੇ ਵੇਚਣਾ ਚਾਹੁੰਦੇ ਸੀਗੇ, ਜਿਹੜੇ ਸੱਤ ਕਿੱਲੇ ਸੀਗੇ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਰੁਪਿੰਦਰ ਸਿੰਘ ਹੈ ਜੀ।
ਅੱਜ ਧਰਨਾ ਲਗਾਇਆ ਗਿਆ, ਕੀ ਮਾਮਲਾ?
ਧਰਨਾ ਇਹੀ ਹੈ ਜੀ, ਆਪਾਂ ਪਹਿਲਾਂ ਵੀ ਜਿਵੇਂ ਤੁਹਾਨੂੰ ਪਤਾ ਹੀ ਆ ਕਿ ਦੋ ਤਿੰਨ ਦਿਨ ਹੋ ਗਏ ਇਹ ਅ, ਸਾਡੇ ਚਮਨ ਲਾਲ ਪਟਵਾਰੀ ਅ, ਪਟਵਾਰ ਹਲਕਾ ਮਾਨਕੀ, ਜਿਹਦੇ ਵਿੱਚ ਇਹਨਾਂ ਕੋਲ ਇੱਕ ਵਿਰਾਸਤ ਦਾ ਇੰਤਕਾਲ ਆਇਆ ਸੀ ਅ, ਚ- ਸਾਧੂ ਸਿੰਘ ਚੇਲਾ ਅਨੰਤ ਰਾਮ ਵਾਲਾ। ਉਹਦੇ ਵਿੱਚ ਕੁਝ ਵਿਅਕਤੀਆਂ ਵੱਲੋਂ ਆ ਕੇ ਇੱਕ ਤਾਂ ਜੋ ਕਾਗਜ਼ਾਤ ਦਿੱਤੇ ਗਏ ਨੇ ਉਹਨਾਂ ਵਿੱਚ ਖਾਮੀਆਂ ਸੀਗੀਆਂ, ਕੁਰਸੀਨਾਮਾ ਕਿਸੇ ਨੰਬਰਦਾਰ ਵੱਲੋਂ ਤਸਦੀਕ ਨਹੀਂ ਕੀਤਾ ਗਿਆ ਹੈਗਾ, ਤੇ ਨੰਬਰ ਦੋ ਦੇ ਉੱਤੇ ਜਿਹੜਾ ਇੰਤਕਾਲ ਆ ਉਹ ਬਾਈਤਮਾਮ ਵਾਲਾ ਹੁੰਦਾ ਹੁੰਦਾ ਤੇ ਇਹ ਗਲਤ ਤਰੀਕੇ ਨਾਲ ਸਾਡੇ ਪਟਵਾਰੀ ਤੇ ਪ੍ਰੈਸ਼ਰ ਪਾ ਕੇ ਉਤੋਂ ਕੁਰਸੀਨਾਮਾ ਅ, ਕੁਰਸੀਨਾਮੇ ਮੁਤਾਬਕ ਜਿਹੜੀ ਵਿਰਾਸਤ ਆ ਉਹ ਕਰਾਉਣੀ ਚਾਹੁੰਦੇ ਸੀ, ਜੋ ਕਾਨੂੰਨਾਂ ਦੇ ਖਿਲਾਫ ਆ। ਤੇ ਅਸੀਂ ਇਹੀ ਚਾਹੁੰਦੇ ਆ ਵੀ ਜਿਹੜੀ ਇਹ ਬਣਦੀ ਕਾਰਵਾਈ ਆ, ਬੰਦਿਆਂ ਨੇ ਉਰੇ ਆ ਕੇ ਆਪਣੇ ਹੁੱਲੜਬਾਜ਼ੀ ਕੀਤੀ ਆ ਤੇ ਗਾਲੀ ਗਲੋਚ ਵੀ ਕੀਤਾ, ਅ, ਸਾਡੇ ਪਟਵਾਰੀਆਂ ਦੇ ਐਕਸ਼ਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਇਹ ਕਿੰਨੇ ਦਿਨ ਤੱਕ ਜਾਰੀ ਰਹੂਗੀ?
ਇਹ ਦੇਖੋ ਜੀ, ਅਸੀਂ ਮਤਾ ਦਿੱਤਾ ਐਸਡੀਐਮ ਸਾਹਿਬ ਨੂੰ ਤੇ ਡੀਐਸਪੀ ਸਾਹਿਬ ਨੂੰ ਵੀ ਭੇਜਿਆ ਹੋਇਆ, ਤਹਿਸੀਲਦਾਰ ਸਾਹਿਬ ਨੂੰ ਵੀ ਦਿੱਤਾ ਹੋਇਆ, ਤੇ ਜਦੋਂ ਤੱਕ ਇਹਨਾਂ ਤੱਕ ਇਹ ਕੋਈ ਕਾਰਵਾਈ ਨਹੀਂ ਹੁੰਦੀ ਅਸੀਂ ਅਣਮਿੱਥੇ ਸਮੇਂ ਲਈ ਸਟ੍ਰਾਈਕ ਤੇ ਬੈਠੇ ਹਾਂ।
ਜਿਹੜੇ ਲੋਕ ਕੰਮ ਕਰਾਉਣ ਆਉਂਦੇ ਨੇ, ਪਰੇਸ਼ਾਨ ਹੁੰਦੇ ਨੇ, ਉਹਨਾਂ ਲਈ ਅ,
ਦੇਖੋ ਜੀ, ਇਹ ਹੁਣ ਪਰੇਸ਼ਾਨ ਅਸੀਂ ਚਾਹੁੰਦੇ ਨਹੀਂ ਹੈਗੇ ਵੀ ਇਹ ਕੋਈ ਹੋਵੇ, ਪਰ ਇਹ ਸਾਡੀ ਇੱਕ ਮਜਬੂਰੀ ਬਣ ਚੁੱਕੀ ਆ ਤੇ ਕੱਲ੍ਹ ਨੂੰ ਕੋਈ ਵੀ ਬੰਦਾ ਉੱਠ ਕੇ ਆ ਕੇ ਦਫ਼ਤਰ ਦੇ ਵਿੱਚ ਕਿਸੇ ਤੇ ਵੀ ਇਲਜ਼ਾਮ ਲਾ ਸਕਦਾ ਵਾ, ਠੀਕ ਆ, ਜਿਹੜੀ ਕਿ ਗੱਲ ਬੇਬੁਨਿਆਦ ਆ, ਕੋਈ ਵਧੀਆ ਗੱਲ ਨਹੀਂ ਹੈਗੀ ਇਹ।
ਜ਼ਰੂਰੀ ਸੇਵਾਵਾਂ ਲਈ ਸਿਗਨੇਚਰ ਵਗੈਰਾ, ਰਿਪੋਰਟ ਵਗੈਰਾ?
ਹਾਂਜੀ ਹਾਂਜੀ ਹਾਂ, ਜਿਵੇਂ ਸਰਟੀਫਿਕੇਟ ਨੇ ਕੋਈ ਬੱਚੇ ਦੇ ਵ- ਆਪਣੇ ਪੜ੍ਹਾਈ ਨਾਲ ਪੜ੍ਹਦੇ ਨੇ, ਕੋਈ ਸਕੂਲ 'ਚ ਦੇਣਾ, ਉਹ ਅਸੀਂ ਕਰ ਰਹੇ ਹਾਂ। ਸਿਰਫ ਮਾਲ ਦਾ ਜੋ ਰੈਵਨਿਊ ਦਾ ਕੰਮ ਆ ਉਹ ਬੰਦ ਕੀਤਾ ਹੋਇਆ ਹੈ।
ਠੀਕ ਹੈ। ਤੁਹਾਡਾ
ਹਰਵਿੰਦਰ ਸਿੰਘ, ਜਨਰਲ ਸਕੱਤਰ, ਰੈਵਨਿਊ ਪਟਵਾਰ ਜਨਰਲ ਸਕੱਤਰ।
ਔਰ ਅੱਜ ਧਰਨਾ ਲਗਾਇਆ ਗਿਆ ਸਮਰਾਲਾ ਪਟਵਾਰ ਖਾਨੇ ਦੇ ਵਿੱਚ ਸਾਰੇ ਪਟਵਾਰੀਆਂ ਵੱਲੋਂ, ਕੀ ਮਾਮਲਾ ਹੈ?
ਇਹ ਕਹੇ ਸਾਡੇ ਚਮਨ ਲਾਲ ਪਟਵਾਰੀ ਨੂੰ ਇਨਸਾਫ ਮਿਲੇ, ਮਤਲਬ ਉਹਨਾਂ ਨਾਲ ਜ਼ਿਆਦਤੀ ਕੀਤੀ ਗਈ ਹੈ।
ਹੂੰ ਕੀ ਜਾਸਤੀ ਕੀਤੀ ਗਈ ਸੀ?
ਤੇ ਉਹਨਾਂ ਦੇ ਅਮ, ਇਹਨਾਂ ਨੇ ਗਲਤ ਇਲਜ਼ਾਮ ਲਾਇਆ ਕਿ ਹਾਂ ਵੀ ਸੱਤ ਲੱਖ ਰਿਸ਼ਵਤ ਮੰਗੀ ਗਈ ਹੈ।
ਕੀ ਡਿਟੇਲ ਦੱਸ ਦਿਓ ਇੱਕ ਵਾਰੀ ਪੂਰੀ।
ਉਹਨਾਂ ਦਾ ਕੋਈ ਬਰਾਤ ਦਾ ਇੰਤਕਾਲ ਮਤਲਬ ਹੈ ਮਹਿਕਮਾ ਦਾ ਸੀਗਾ, ਉਹ ਚੇਲੇ ਨੂੰ ਚੜਾਉਣਾ, ਵੈਸੇ ਕਾਨੂੰਨ ਮੁਤਾਬਕ ਚੇਲੇ ਨੂੰ ਚੜਾਉਣਾ ਹੁੰਦਾ। ਉਹ ਇਹਨਾਂ ਤੋਂ ਉਹਨਾਂ ਧੱਕੇ ਨਾਲ ਬਰਾਤ ਦਾ ਇੰਤਕਾਲ ਚੜਵਾ ਲਿਆ ਕੁਰਸੀਨਾਮੇ ਥਰੂ। ਫਿਰ ਉਹ- ਉਹਨਾਂ ਨੇ ਤਹਿਸੀਲਦਾਰ ਤੋਂ ਮਨਜ਼ੂਰੀ ਲਈ ਭੇਜਿਆ ਸੀਗਾ ਤਾਂ ਉਹਨਾਂ ਨੇ ਨਾ ਮਨਜ਼ੂਰ ਕਰ ਦਿੱਤਾ।
ਔਰ ਇਹ ਜਿਹੜੀ ਅਹ, ਧਰਨਾ ਹੈਗਾ ਜਿਹੜਾ, ਇਹ ਕਦੋਂ ਤੱਕ ਚੱਲੇਗਾ?
ਇਹ ਤਾਂ ਹਜੇ ਤਾਂ ਅਣਮਿੱਥੇ ਸਮੇਂ ਲਈ, ਜਦ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ।
ਜਿਹੜੇ ਅਹ, ਵਿਅਕਤੀ ਕੰਮ ਕਰਾਉਣ ਲਈ ਆਉਂਦੇ ਨੇ, ਉਹਨਾਂ ਦੇ ਕੰਮ ਕੌਣ ਕਰੂਗਾ?
ਜਿਹੜੇ ਛੋਟੇ ਮੋਟੇ ਕੰਮ ਆ, ਜਿਵੇਂ ਸਰਟੀਫਿਕੇਟ, ਜਾਤੀ ਸਰਟੀਫਿਕੇਟ, ਉਹ ਕਰਾਂਗੇ।
ਹੂੰ।
ਬਾਕੀ ਤਾਂ ਫਿਰ ਹੜਤਾਲ ਖੁੱਲ੍ਹਣ ਤੋਂ ਬਾਅਦ ਹੀ ਕਰਾਂਗੇ।
ਉੱਚ ਅਧਿਕਾਰੀਆਂ ਨੂੰ ਸੂਚਿਤ ਕਰਤਾ ਤੁਸੀਂ ਇਸ ਧਰਨੇ ਦਾ?
ਹਾਂਜੀ ਹਾਂਜੀ ਇਹਦੇ ਬਾਰੇ ਐਸਡੀਐਮ ਸਾਹਿਬ ਤੇ ਆਪਣੇ ਤਹਿਸੀਲਦਾਰ ਸਾਹਿਬ ਤੱਕ ਮਤਾ ਆਪਣੇ ਦੇ ਦਿੱਤਾ।
ਦੇਖੋ ਜੀ, ਅੱਜ ਕੱਲ੍ਹ ਇੱਕ ਨਾ ਇਲਜ਼ਾਮ ਲਾਉਣਾ ਅਤੇ ਭੱਜ ਜਾਣਾ ਇੱਕ ਫੈਸ਼ਨ ਦੀ ਗੱਲ ਬਣ ਚੁੱਕੀ ਹੈ। ਇਹੋ ਜਿਹਾ ਡਰਾਮਾ ਕੱਲ੍ਹ ਜਿਹੜਾ ਸਾਡੀ ਤਹਿਸੀਲ 'ਚ ਹੋਇਆ ਸਮਰਾਲੇ ਦੀ, ਉਹ ਮੇਰੇ ਧਿਆਨ ਦੇ ਵਿੱਚ ਹੈਗਾ। ਮਾਨਕੀ ਪਿੰਡ ਦੇ ਵਿੱਚ ਇੱਕ ਡੇਰਾ ਵੇ ਅਤੇ ਨਿਯਮਾਂ ਅਨੁਸਾਰ ਡੇਰੇ ਦੀ ਜ਼ਮੀਨ ਜਿਹੜੀ ਹੈ ਉਹ ਜਿਹੜਾ ਮਹੰਤ ਉਹ ਐਜ਼ ਏ ਮੈਨੇਜਰ ਐਕਟ ਕਰਦਾ ਵੇ, ਉੱਥੇ ਮਾਲਕ ਨਹੀਂ ਹੁੰਦਾ। ਉਹ ਚੇਲਾ ਦਰ ਚੇਲਾ ਅੱਗੇ ਜਿਹੜੀ ਹੈ ਉਹ ਮਹੰਤੀ ਚੱਲਦੀ ਜਾਂਦੀ ਹੈ। ਉਸ ਜ਼ਮੀਨ ਦੀ ਜਿਹੜੀ ਇਨਕਮ ਹੁੰਦੀ ਹੈ ਉਹ ਵੀ ਆਪਾਂ ਖਰਚ ਨਹੀਂ ਸਕਦੇ, ਉਹਦੀ ਐਫ ਡੀ ਬਣਾ ਕੇ ਜਿਹੜੇ ਭਲੇ ਦੇ ਕੰਮਾਂ ਲਈ, ਉੱਥੋਂ ਦੇ ਡੇਰੇ ਦੇ ਵਿਕਾਸ ਦੇ ਕੰਮਾਂ ਲਈ ਲਾਉਣੀ ਹੁੰਦੀ ਹੈ। ਪਰ ਜੇ ਇਹ ਮਾਨਕੀ ਪਿੰਡ ਦੇ ਕੇਸ ਦੀ ਗੱਲ ਕਰੀਏ ਤਾਂ ਸਾਧੂ ਰਾਮ ਕੋਈ ਚੇਲਾ ਵੇ, ਉਹਦੇ ਬੱਚੇ ਜਿਹੜੇ ਉਹਦੀ ਵਿਰਾਸਤ ਆਪਣੇ ਨਾਂ 'ਤੇ ਟਰਾਂਸਫਰ ਕਰਾਉਣ ਲਈ ਆਏ ਸੀਗੇ। ਇਹਦੇ ਲਈ ਉਹ ਮੈਨੂੰ ਲੋਕਲ ਹਲਕਾ ਵਿਧਾਇਕ ਕੋਲ ਵੀ ਦੋ ਵਾਰੀ ਉਹ ਗਏ ਨੇ। ਹਲਕਾ ਵਿਧਾਇਕ ਨੇ ਵੀ ਕਿਹਾ ਵੀ ਮੈਂ ਕਿਸੇ ਗਲਤ ਕੰਮ ਦੇ ਕਿਸੇ ਦਾ ਸਾਥ ਨਹੀਂ ਦੇਣਾ। ਸਾਡੇ ਜਗਤਾਰ ਸਿੰਘ ਜੀ ਐਮ ਐਲ ਏ ਨੇ ਇੱਥੋਂ ਦੇ, ਉਹਨਾਂ ਨੇ ਉਹਨਾਂ ਨੂੰ ਮਨਾ ਕਰ ਦਿੱਤਾ ਵੇ। ਉਹਨਾਂ ਨੇ ਵੀ ਇਹ ਗੱਲ ਮੇਰੇ ਧਿਆਨ 'ਚ ਲਿਆਂਦੀ ਵੀ ਇਹਨਾਂ ਨੇ ਕਿਹਾ ਵੀ ਸਾਡੇ ਕੋਲ ਪਟਵਾਰੀ ਪੈਸੇ ਮੰਗਦਾ, ਅਤੇ ਐਮ ਐਲ ਏ ਸਾਹਿਬ ਨੇ ਕਿਹਾ ਜੇ ਤੇਰੇ ਕੋਲ ਪਟਵਾਰੀ ਪੈਸੇ ਮੰਗਦਾ ਨਾ ਕਾਕਾ, ਤੂੰ ਵਿਜੀਲੈਂਸ ਨੂੰ ਜਾ, ਪੈਸੇ ਦੇ ਦੇ, ਜੇ ਪਟਵਾਰੀ ਪੈਸੇ ਦੇ ਕੇ ਜਾਂ ਤਹਿਸੀਲਦਾਰ ਗਲਤ ਕੰਮ ਕਰੇਗਾ ਤਾਂ ਉਹਦੇ ਖਿਲਾਫ ਕਾਰਵਾਈ ਕਰਾਂਗੇ। ਸੋ ਉਸ ਤੋਂ ਬਾਅਦ ਇਹ ਇਹਨਾਂ ਨੇ ਐਮ ਐਲ ਏ ਸਾਹਿਬ ਕੋਲ ਵੀ ਜਾਣਾ ਬੰਦ ਕਰਤਾ। ਇਹ ਸਥਿਤੀਆਂ ਇਹ ਵਾਕਿਆ ਸਪਸ਼ਟ ਕਰਦੇ ਨੇ ਵੀ ਇਹਨਾਂ ਨੇ ਜਿਹੜਾ ਸਾਰਾ ਇਹ ਕੱਲ੍ਹ ਡਰਾਮਾ ਕੀਤਾ ਵੇ, ਆਪਣੀ ਜਿਹੜਾ ਗਲਤ ਜਿਹੜੀ ਇਹ ਰਜਿਸਟਰੀ ਕਰਾਉਣ ਦੇ ਚੱਕਰ ਦੇ ਵਿੱਚ ਕੀਤਾ ਵੇ, ਅਤੇ ਸਿਰਫ ਪਟਵਾਰੀ ਦੀ ਜਿਹੜਾ ਕਿ ਪਿਛਲੇ ਸੱਤ ਅੱਠ ਮਹੀਨੇ ਤੋਂ ਜੋਬ 'ਚ ਆਇਆ, ਉਹਦੀ ਛਵੀ ਖਰਾਬ ਕਰਨ ਲਈ ਕੀਤਾ ਗਿਆ ਵੇ। ਉਸ ਤੋਂ ਬਾਅਦ ਇਹ ਕੱਲ੍ਹ ਮੇਰੇ ਕੋਲ ਵੀ ਆਏ ਸੀਗੇ। ਜਦੋਂ ਮੇਰੇ ਕੋਲ ਆਏ ਤਾਂ ਸਰਪੰਚ ਇਹਨਾਂ ਨੂੰ ਨਾਲ ਲੈ ਕੇ ਆਏ। ਸਰਪੰਚ ਤੋਂ ਪੁੱਛਿਆ ਗਿਆ ਸੀ ਵੀ ਕੀ ਇਹ ਡੇਰੇ ਦੀ ਜ਼ਮੀਨ ਟ੍ਰਾਂਸਫਰ ਹੋ ਸਕਦੀ ਹੈ, ਤਾਂ ਸਰਪੰਚ ਵੀ ਉਸ ਤੋਂ ਬਾਅਦ ਸ਼ਰਮਿੰਦਾ ਜਿਹਾ ਹੋ ਕੇ ਕਹਿ ਗਿਆ ਜੀ ਗਲਤੀ ਹੋ ਗਈ, ਮੈਂ ਇਹਨਾਂ ਦੇ ਨਾਲ ਚੱਲਿਆ ਵਾਂ ਅਤੇ ਅੱਜ ਤੋਂ ਬਾਅਦ ਇਹ ਜ਼ਮੀਨ ਦੇ ਬਾਰੇ ਮੈਂ ਕਦੀ ਇਹਨਾਂ ਦੇ ਨਾਲ ਨਹੀਂ ਚੱਲਾਂਗਾ। ਜਿੱਥੋਂ ਤੱਕ ਇਹਨਾਂ ਦੇ ਖਿਲਾਫ ਪਟਵਾਰੀਆਂ ਨੇ ਤੁਸੀਂ ਕਿਹਾ ਵੀ ਇਸ ਕੰਮ ਬੰਦ ਕਰੀ ਬੈਠੇ ਨੇ, ਹਾਂ ਬਿਲਕੁਲ ਮੇਰੇ ਧਿਆਨ 'ਚ ਹੈ ਪਟਵਾਰੀ ਕੰਮ ਬੰਦ ਕਰੀ ਬੈਠੇ ਨੇ। ਤਹਿਸੀਲਦਾਰ ਸਾਹਿਬ ਵੱਲੋਂ ਡੀ ਐਸ ਪੀ ਸਾਹਿਬ ਨੂੰ ਲਿਖਿਆ ਜਾ ਰਿਹਾ ਵੇ ਵੀ ਇਹਦੇ ਖਿਲਾਫ ਜੋ ਵੀ ਬੰਦਾ ਜਿਹਨੇ ਕੱਲ੍ਹ ਇਹ ਸਰਕਾਰੀ ਕੰਮ 'ਚ ਵਿਘਨ ਪਾਇਆ ਜਾਂ ਪਟਵਾਰੀਆਂ ਦੀ ਛਵੀ ਖਰਾਬ ਕੀਤੀ ਹੈ ਜਾਂ ਵੀ ਉਹ ਗਲਤ ਕੰਮ ਕਰਨ ਲਈ ਆਪਣਾ ਅੱਗੇ ਵਧਿਆ ਵੇ ਡੇਰੇ ਜ਼ਮੀਨ ਨੂੰ ਖਾਣ ਲਈ, ਉਸ ਸੰਬੰਧੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਦੇ ਖਿਲਾਫ ਕੀਤੀ ਜਾਏਗੀ।
ਸਰ, ਦੇਖਿਆ ਜਾਵੇ ਉਹ ਇੱਕ ਵਾਰੀ ਜਿਹੜੀ ਉਹ ਰਜਿਸਟਰੀ ਇੱਕ ਹੋਈ ਵੀ ਹੋਈ ਆ, ਉਹਦੇ ਉੱਤੇ ਕੀ ਕਹਿਣਾ ਵਾ ਜਿਹੜੀ ਪਹਿਲਾਂ ਹੋ ਚੁੱਕੀ ਆ ਉਹਦੀ?
ਹਾਂ ਦੇਖੋ ਜੀ, ਦੋ ਹਜ਼ਾਰ ਉੱਨੀ ਦੇ ਵਿੱਚ ਇਹ ਜਿਹੜਾ ਚੇਲਾ ਵੇ ਸਰਪ ਹੈਗਾ ਮਹੰਤ, ਇਹਨਾਂ ਵੱਲੋਂ ਇੱਕ ਰਜਿਸਟਰੀ ਪਹਿਲਾਂ ਕਰਵਾ ਦਿੱਤੀ ਗਈ। ਉਹਦੀ ਜਿਹੜੀ ਇਹ ਕਿ ਉਸ ਮੌਕੇ 'ਤੇ ਕਿਹੜਾ ਤਹਿਸੀਲਦਾਰ ਸੀ ਜਾਂ ਕਿਹੜਾ ਪਟਵਾਰੀ ਸੀ, ਉਹਦੀ ਛਾਣਬੀਣ ਕੀਤੀ ਜਾ ਰਹੀ ਹੈ ਅਤੇ ਜਿਨ੍ਹਾਂ ਨੇ ਵੀ ਇਸ ਡੇਰੇ ਦੀ ਜ਼ਮੀਨ ਦੀ ਰਜਿਸਟਰੀ ਕੀਤੀ ਉਹਨਾਂ ਖਿਲਾਫ ਕਾਰਵਾਈ ਬਣਦੀ ਕੀਤੀ ਜਾਏਗੀ।